ਸਰ, ਜਾਮ ਇਸ ਤਰ੍ਹਾਂ ਲਾਇਆ ਜੀ, ਮੈਂ ਲੁਧਿਆਣਿਓਂ ਆਪਦਾ 6:23 ਦਾ ਟਾਈਮ ਚੁੱਕ ਕੇ ਬਾਹਰ ਆ ਰਿਹਾ ਸੀ। ਆਟੋ ਵਾਲੇ ਨੂੰ ਮੈਂ ਪਹਿਲਾਂ ਆਖਿਆ ਵੀ ਵੀਰ ਜੀ, ਗੱਡੀ ਕਰ ਲਓ ਪਾਸੇ, ਇਹਨਾਂ ਨਹੀਂ ਕੀਤੀ। ਮੁੜ ਕੇ ਗੱਡੀ ਮੜੀ ਨਾਲ ਲੱਗੀ ਵੀ ਨਹੀਂ ਆ, ਫਿਰ ਵੀ ਮੈਂ ਇਹਨੂੰ ਗਾਂਹ ਕਰ ਲਈ ਗੱਡੀ ਤੇ ਗੱਡੀ ਅੱਗੋਂ ਘੁਮਾ ਕੇ ਤੇ ਮੈਂ ਲਾਗੋਂ ਦੀ ਕੱਢ ਲਈ ਗੱਡੀ। ਇਹ ਬੰਦਾ ਆਇਆ ਗੱਡੀ ਦੇ ਵਿੱਚ, ਮਾਵਾਂ ਭੈਣਾਂ ਦੀਆਂ ਗਾਲਾਂ ਕੱਢੀਆਂ ਇਹਨੇ ਪੈ। ਫਿਰ ਇਹਨੂੰ ਮੈਂ ਜਾ ਕੇ ਤੇ ਬੰਦੇ ਨੇ ਆ ਕੇ ਨਾ ਮੁੱਕੀ ਮਾਰ ਕੇ ਫਰੰਟ ਸੀਸੇ ਦੇ ਤੇ ਫਰੰਟ ਸੀਸਾ ਤੋਂ ਤਿੜਕਦਾ। ਮੁੜ ਕੇ ਫਿਰ ਇਹਨੂੰ ਜਾ ਕੇ ਰੋਡ ਦਾ ਜਾਮ ਕੀਤਾ, ਫਿਰ ਰੋਡ ਜਾਮ ਕੀਤਾ ਜੀ। ਹੁਣ ਜਾਮ ਖੋਲਤਾ, SHO ਸਾਹਿਬ ਆਏ ਸੀ, ਉਹਨਾਂ ਦੇ ਕਹਿਣ ਤੇ ਜਾਮ ਖੋਲਤਾ ਵਾ ਵੀ ਜੋ ਮੇਰੀ ਟਾਈਮ ਵੇਸਟ ਹੋਇਆ, ਜੋ ਮੇਰਾ ਇਹ ਹੋਇਆ ਵਾ ਨੁਕਸਾਨ ਹੋਇਆ, ਇਹਦੀ ਭਰਪਾਈ ਇਹ ਕਰੂਗਾ ਬੰਦਾ।
ਇਹ ਬੰਦੇ ਨੇ ਪਹਿਲਾਂ ਬੱਸ ਮਗਰ ਲਾ ਕੇ ਰੱਖੀ, ਅੱਗੇ ਮੇਰੀ ਗੱਡੀ ਸਵਾਰੀ ਪੈਣ ਲੱਗ ਗਈ, ਮੈਂ ਸਾਈਡ ਤੇ ਕਰ ਲਈ। ਇਹ ਬੰਦੇ ਨੇ ਬਾਰ-ਬਾਰ ਮੈਨੂੰ ਗੱਡੀ, ਇਹਨੂੰ ਮੈਂ ਰੋਕਦਾ ਰਿਹਾ, ਇਹਨੇ ਫਿਰ ਵੀ ਮੇਰੇ ਗੱਡੀ ਦੇ ਨਾਲ ਲਾ ਕੇ ਲੈ ਗਿਆ। ਪੁਲਿਸ ਵਾਲੇ ਦੇ ਸਾਹਮਣੇ ਇਹਨੇ ਮੇਰੇ ਡਾਂਗਾਂ ਮਾਰੀਆਂ ਨੇ। ਸਾਰੇ ਬੰਦੇ ਇੱਥੇ ਗਵਾਹ ਖੜੇ ਆ। ਪੁਲਿਸ ਵਾਲੇ ਨੇ ਕੋਈ ਐਕਸ਼ਨ ਨਹੀਂ ਲਿੱਤਾ, ਉਹ ਤਾਂ ਉਹਨਾਂ ਦੀ ਤਰਫਦਾਰੀ ਕਰਦੇ ਪਏ ਆ।
ਕੋਈ ਸਟੈਂਡ ਨਹੀਂ ਮਨਜ਼ੂਰ ਜੀ, ਇਹ ਕੋਈ ਮਨਜ਼ੂਰ ਨਹੀਂ ਹੈਗਾ ਜੀ। ਚੱਲਦੇ ਚੱਲਦੇ ਜਿਹੜਾ ਮੁੰਡਾ ਚੱਕਦਾ ਚਾਬੀ ਸਵਾਰੀ ਚੱਕ ਕੇ ਨਾਲ ਨਾਲ ਤੁਰੀ ਜਾਂਦਾ ਜੀ। ਕੋਈ ਸਟੈਂਡ ਮਨਜ਼ੂਰ ਨਹੀਂ ਜੀ।
ਇਹ ਹੁਣ ਜਾਮ ਕਿਹਦੇ ਵੱਲੋਂ ਲਾਇਆ ਗਿਆ ਸੀ?
ਇਹ ਕੋਈ ਨਹੀਂ, ਇਹ ਬੱਸ ਵਾਲੇ ਦੇ ਨਾਲ ਆਪਸ ਵਿੱਚ ਤੂੰ ਤੂੰ ਮੈਂ ਮੈਂ ਹੋਈ ਆ ਦੋਵਾਂ ਦੇ ਵਿੱਚ ਰੰਜਿਸ਼ ਨਾਲ ਇੱਕ ਦੂਜੇ ਦੇ, ਇਸ ਕਰਕੇ ਜਾਮ ਲਾਇਆ ਜੀ ਇਹਨਾਂ ਨੇ।
ਦੋਨਾਂ ਦੀ ਇਹਨਾਂ ਦੀ ਕੋਈ